ਕੋਈ ਘਰ ਉੱਪਰ ਦੀ ਗਣ ਪਾਇਆ ਮਾਤਾ ਵੀ ਸਾਡਾ ਘਰ ਵਿਕ ਜੇ, ਬਾਹਰਲੇ ਦੇਸ਼ ਵਗ ਜੇ। ਆਏਂ ਦੱਸ ਮਾਤਾ, ਚੱਲੀ ਬਾਬਾ ਘਰੇ।
ਸੋਹਣੇ ਪੀਰ ਖੁਦਾ ਦੇ ਪਿਆਰੇ ਵਈ, ਜਿਹਨੇ ਨਾਰੇ ਅਲੀ ਦੇ ਮਾਰੇ ਵਈ।
ਸੋਹਣੇ ਪੀਰ ਖੁਦਾ ਦੇ ਪਿਆਰੇ ਵਈ, ਜਿਹਨੇ ਨਾਰੇ ਅਲੀ ਦੇ ਮਾਰੇ ਵਈ। ਪੀਰ ਖੁਦਾ ਦੇ ਪਿਆਰੇ ਵਈ। ਐਂ ਸੋਚ ਕੇ ਵੀ ਸਾਡਾ ਘਰ ਵਿਕ ਜੇ, ਬਾਹਰਲੇ ਦੇਸ਼ ਵਗ ਜੇ। ਜੇ ਸੰਤਾਂ ਦੀ ਹੋ ਜੇ ਕਿਰਪਾ, ਘਰ ਵਿਕ ਜੇ, ਬਾਹਰਲੇ ਦੇਸੇ ਵਗ ਜੇ ਮਾਤਾ। 1, 2, 3। ਬਾਹਰਲੇ ਦੇਸ਼ ਕੌਣ ਗਿਆ ਸੀ ਮਾਤਾ? ਤੁਹਾਡੇ ਭੋਲਾ ਕੌਣ ਸੀ? ਤੁਹਾਡੇ ਭੋਲਾ ਮਾਤਾ, ਮਾਮੇ ਦਾ ਪੁੱਛ, ਨਾਨੇ ਦਾ ਨਾਮ ਪੁੱਛ, ਫੁੱਫੜ ਦਾ ਪੁੱਛ। ਚੱਲ ਬਾਬਾ ਓਏ।
ਸੋਹਣੇ ਪੀਰ ਖੁਦਾ ਦੇ ਪਿਆਰੇ ਵਈ, ਜਿਹਨੇ ਨਾਰੇ ਅਲੀ ਦੇ ਮਾਰੇ ਵਈ।
ਸੋਹਣੇ ਪੀਰ ਖੁਦਾ ਦੇ ਪਿਆਰੇ ਵਈ, ਜਿਹਨੇ ਨਾਰੇ ਅਲੀ ਦੇ ਮਾਰੇ ਵਈ। 1, 2, 3। ਮਾਤਾ ਬਾਹਰਲੇ ਦੇਸ਼ ਜਾਣਾ, ਘਰ ਵੇਚਣਾ ਮਾਤਾ। ਦੋ ਵਿਆਹ ਕਿਹਦੇ ਹੋ ਗਏ ਮਾਤਾ? ਇਹਨਾਂ ਦੇ ਵੀ ਹੋ ਗਏ, ਤੁਹਾਡੇ ਵੀ ਹੋ ਗਏ। ਜੇ ਕਿਰਪਾ ਹੋ ਜੇ, ਬਾਹਰੇ ਜਹਾਜ਼ ਚੜ੍ਹ ਜੇ, ਤੁਹਾਡੇ ਸਰਕਾਰੀ ਨੌਕਰੀ ਤੇ ਕੌਣ ਲੱਗਿਆ ਹੋਇਆ ਸੀ ਮਾਤਾ? ਹੈ ਮਾਤਾ, ਤੁਹਾਡੀ ਮੰਮੀ ਤੇ ਡੈਡੀ ਤੇ ਤੁਹਾਡਾ ਡੈਡੀ ਦੀ ਉਹ ਫਕਰਾ। ਚੱਲੇ ਬਾਬਾ।
ਹੋ ਕਾਹਤੋਂ ਫਿਰਦਾ ਆਸੇ ਪਾਸੇ ਵੇ, ਪੀਨਾ ਭੰਗ ਵਿੱਚ ਘੋਲ। ਭੰਗ ਵਿੱਚ ਘੋਲ।
ਜੇ ਕਿਰਪਾ ਹੀ ਹੋ ਜੇ, ਗੁਪਤੀ ਰੱਖ ਲਈਏ ਕਿ ਦੱਸ ਦਈਏ ਫਕਰਾ? ਦੱਸ ਦਈਏ। ਚੱਲ ਓਏ ਫਕਰਾ, ਕੀ ਹੋ ਗਿਆ?
ਤੈਨੂੰ ਪਿਆਵਾਂ ਪੰਜ ਪਿਆਲੇ ਵੇ, ਤੇਰੇ ਆਊਂਗਾ ਜੇਠ ਦੇ, ਆਊਂਗਾ ਜੇਠ ਦੇ ਚਾਲੇ। ਸੋਹਣੇ ਪੀਰ ਖੁਦਾ ਦੇ ਪਿਆਰੇ ਵਈ।
ਬਾਜ ਓਏ, 1, 2, 3। ਐਂ ਦੱਸ ਓ ਫਕਰਾ, ਤੇਰਾ ਡੈਡੀ ਮਰ ਗਿਆ? ਮਰ ਗਿਆ। ਤੇਰੇ ਡੈਡੀ ਦਾ ਤੈਨੇ ਮੂੰਹ ਨਹੀਂ ਦੇਖਿਆ, ਮਿਲਿਆ ਨਹੀਂ ਕਿਤੇ? ਮੁਲਾਜ਼ਮ ਕੌਣ ਲੱਗਿਆ ਹੋਇਆ ਸੀ? ਉਹੀ ਲੱਗਿਆ ਹੋਇਆ ਸੀ। ਤੇਰੀ ਮੰਮੀ ਨੂੰ ਉਹਦੇ ਮੁਲਾਜ਼ਮ ਦੀ ਨੌਕਰੀ ਤਾਂ ਨਹੀਂ ਮਿਲ ਗਈ ਸੀ? ਚੱਲ ਬਾਬਾ ਓਏ।
ਪੀਰ ਕੋਟਲੇ ਵਾਲਾ ਜਿਹੜਾ ਬੱਕਰਾ ਲੈਂਦਾ।
ਪੀਰ ਖੁਦਾ ਦੇ ਪਿਆਰੇ ਵਈ, ਜਿਹਨੇ ਨਾਰੇ ਅਲੀ ਦੇ ਮਾਰੇ ਵਈ। ਪੀਰ ਖੁਦਾ ਦੇ ਪਿਆਰੇ ਵਈ। ਤੇਰੇ ਡੈਡੀ ਦਾ ਕੋਈ ਤੈਨੂੰ ਬੈਗ ਤਾਂ ਨਹੀਂ ਮਿਲਿਆ? ਮਿਲਿਆ ਤੀ? ਉਹਦੇ ਵਿੱਚ ਤਿੰਨ ਕਾਗਜ਼ ਤਾਂ ਨਹੀਂ ਤੇ?
ਆ ਗਲਾਸ ਫੜਾ ਦਿਓ ਬਾਈ ਬਾਬੇ ਨੂੰ ਸਾਰੇ।
ਫੈਲਦੀ ਓ ਬੱਕਰਾ, ਤੈਨੂੰ ਆਏ ਨਹੀਂ ਪਤਾ ਲੱਗਿਆ ਵੀ ਕੀ ਤੀ, ਕੀ ਨੌ ਤੀ, ਕਿੱਥੇ ਕੀ ਤੀ ਹੈ ਬੱਕਰਾ। ਭਰਾ ਤੁਸੀਂ ਦੋ ਸੀ, ਗੁਪਤੀ ਰੱਖਦੇ ਆ ਅੱਗੇ, ਫਿਰ ਵਾਧਾ ਵਾਜੂਗਾ। ਚੱਲੇ ਬਾਬਾ ਓਏ।
ਤੈਨੂੰ ਬਾਜਾਂ ਮਾਰ ਬੁਲਾਵਾਂ ਓਏ, ਦੱਸ ਹੋਰ ਕਿਵੇਂ
ਹੱਕ ਲੈ ਲਾ। ਕਹਿੰਦਾ ਅੰਬ ਤੇ ਰੁੱਖ ਦੋ, ਇੱਕ ਅੰਬ ਦੇ ਪੇੜ ਤੇ ਦੋ ਅੰਬ ਲੱਗੇ ਹੋਏ ਤੇ ਆ ਤਾਂ ਕਹਿੰਦੇ ਗਲਿਆ ਹੋਇਆ ਸਾਡਾ ਨਹੀਂ ਹੈਗਾ, ਕਹਿੰਦੇ ਸਾਡਾ ਤਾਂ ਇੱਕ ਆ ਕਮਲੀ ਅੰਬ, ਕਹਿੰਦੇ ਇੱਕ ਆ, ਕਹਿੰਦੇ ਦਸਹਿਰੀ ਅੰਬ ਇੱਕ ਆ। ਤੇਰੀ ਮਾਂ ਨੇ ਤੇਰਾ ਪੁੱਤਰ ਤੂੰ ਇੱਕੇ ਸਮਝ ਲੈ ਵੀ ਮੇਰਾ ਪੁੱਤ ਇੱਕੇ ਦੀ ਹੋਏ ਬੱਕਰਾ। ਤੇਰੇ ਭਾਈ ਨੇ ਤੰਨੇ ਘਰ ਵੇਚਤੇ ਹੋਏ ਬੱਕਰਾ ਹੈ ਬੱਕਰਾ। ਜਿਹੜਾ 35 ਲੱਖ ਰੁਪਈਆ ਮਿਲਿਆ ਸੀ ਤੈਨੂੰ ਮਿਲਿਆ ਨਹੀਂ ਹੋਏ ਬੱਕਰਾ
ਜੈ ਹੋ।
ਹੈ ਬੱਕਰਾ। ਤੇਰੀ ਮੰਮੀ ਨੂੰ ਤੁਸੀਂ ਦੇਖਣ ਗਏ, ਤੇਰੀ ਮੰਮੀ ਲੁਕ ਗਈ ਓਏ ਬੱਕਰਾ, ਲੁਕ ਗਈ ਸੀ। ਚੱਲ ਬਾਬਾ ਓਏ।
ਇਹਦਾ ਰੋਜਾ ਬਣ ਗਿਆ ਨੂਰੀ ਓਏ, ਅੱਜ ਪੈ ਗਿਆ ਲੋੜ, ਪੈ ਗਿਆ ਲੋੜ ਜ਼ਰੂਰੀ ਵੇ, ਸਾਡੇ ਪੀਰ ਖੁਦਾ ਦੇ ਪਿਆਰੇ ਲਈ ਦੇ ਨਾਰੇ ਅਲੀ ਦੇ।
ਰੋਣਾ ਮਾਤਾ, ਰੋਣਾ, ਖੁਸ਼ੀ ਨਾਲ, ਖੁਸ਼ੀ ਨਾਲੇ ਮਿਲੂਗਾ ਉਰੇ ਸਾਰਾ ਕੁਛ। ਤੇਰਾ ਪਾਪਾ, ਤੇਰਾ ਡੈਡੀ ਚਾਣ ਚੱਕ ਮਰ ਗਿਆ ਓਏ ਬੱਕਰਾ। ਤੇਰਾ ਡੈਡੀ ਤੇਰੇ ਘਰੇ ਰਹਿੰਦਾ, ਵਾਧਾ ਨਹੀਂ ਹੋਣ ਦਿੰਦਾ ਓਏ ਬੱਕਰਾ। 1 2 3, ਅੱਜ 1 ਕਰੋੜ 55 ਲੱਖ ਦਾ ਮਾਲਕ ਸੀ ਤੂੰ, ਫੂਕ ਮਾਰ ਕੇ ਉੜ ਗਿਆ ਓਏ ਬੱਕਰਾ, ਉੜ ਗਿਆ।
ਜੈ ਹੋ।
1 2 3 ਬੈਂਕ ਤੋਂ ਲੋਨ ਤਿੰਨ ਲੈ ਲਏ ਸੋਨੇ, ਤਿੰਨ ਲੋਨ ਤੁਹਾਡੇ ਤਿੰਨ ਤਿੰਨ।
ਹਾਂ।
ਰਜਿਸਟਰ ਤੇ ਦੇਖ ਕੇ ਆਵਾਂਗੇ ਕਿੰਨੇ ਕਿੰਨੇ ਦਾ ਲਿਆ। ਚੱਲ ਬਾਬਾ ਓਏ।
ਹੋ ਬੱਲੇ ਬੱਲੇ ਬਜ਼ੁਰਗਾ ਤੇਰੇ ਲਈ ਮੈਨੂੰ ਲਾ ਚਰਨਾਂ ਦੇ, ਲਾ ਚਰਨਾਂ ਦੇ ਵੇ, ਸੋਹਣੇ ਪੀਰ ਖੁਦਾ ਦੇ ਪਿਆਰੇ ਲਈ ਨਾਰੇ ਅਲੀ ਦੇ ਨਾਰੇ।
ਲੋਨ ਤਿੰਨ ਲਏ ਸੀ, ਕੋਈ ਸੋਨੇ ਜਗ੍ਹਾ ਦੀ ਗਿਰੀ ਧਰਤੀ ਦੀ ਕਿਸੇ ਨੂੰ, ਵਿਚੋਲੇ ਤੁਹਾਡੇ ਦੋ ਪੈ ਗਏ ਸੀ। ਪਰਦੇ 'ਚ ਰੱਖਾਂਗੇ ਟੇਕ ਮੱਥਾ ਜਾਂ ਕਿਰਪਾ ਹੋ ਜੂ। ਤੇਰੇ ਡੈਡੀ ਦਾ ਕੁੜਤਾ ਪਜਾਮਾ ਕੱਢਵੀਂ ਜੁੱਤੀ ਦੇਰੀ ਜਾਂ ਤੀਜੇ ਦਿਨ ਕੰਮ ਸਟਾਰਟ ਹੋ ਜੂਗਾ ਓਏ ਬੱਕਰਾ।
ਚਿੱਟਾ ਚਾਦਰਾ।
ਜੇ ਨਾ ਬਣਿਆ ਤਾਂ ਫਕੀਰ ਨਾ ਆਖੀ। ਤੁਹਾਡੇ ਘਰੋਂ ਚੋਰੀ ਹੋ ਗਈ, ਤੁਹਾਡੇ ਕੋਈ ਡਾਲਰ ਜਾਂ ਕੋਈ ਪਾਉਂਡ ਤਾਂ ਨਹੀਂ ਗਾਇਬ ਹੋ ਗਏ ਸੀ? ਬਾਹਰਲੇ ਪੈਸੇ ਹੋ ਗਏ ਤੇ ਟੇਕ ਮੱਥਾ ਜਾਂ ਕਿਰਪਾ ਹੀ ਹੋਵੇ।
ਹੋ ਚਿੱਟਾ ਜਾ ਚਾਦਰਾ ਤਾਣ ਕੇ ਸੌਂ ਗਿਆ, ਚਿੱਟਾ ਜਾ ਚਾਦਰਾ ਤਾਣ ਕੇ ਸੌਂ ਗਿਆ,
ਮਲੇਰ ਦੇ ਨੀਂਦ ਆਈ ਕਹਿ।
ਰੱਖ ਲੈ ਦਾ।
ਕੁੜੀ ਨੇ ਆਈ ਕਹਿਣ ਦੀ ਆਹੋ ਤੇਰੇ ਨਾਲ ਜਗਾਣਾ ਬੱਕਰਾ ਲਿਆ ਹੋ ਤੇਰੀਆਂ ਪਲ ਪਲ ਲੋੜਾਂ।
ਲੈ ਭਾਈ ਬੱਚੇ ਵਾਲੇ ਅੱਜ ਫਲਾਂ।